ਅਸ਼ਵਗੰਧਾ ਦੀ ਵਰਤੋਂ ਥਾਇਰਾਇਡ ਦੇ ਇਲਾਜ ਲਈ ਕੀਤੀ ਜਾਂਦੀ ਹੈ, ਪਰ ਕੁਝ ਲੋਕਾਂ ਲਈ ਇਹ ਥਾਇਰਾਇਡ ਨੂੰ ਫਾਇਦੇ ਦੀ ਬਜਾਏ ਨੁਕਸਾਨ ਵੀ ਪਹੁੰਚਾ ਸਕਦੀ ਹੈ। ਇਸ ਬਾਰੇ ਅੱਜ ਅਸੀਂ ਵਿਸਥਾਰ ਨਾਲ ਗੱਲ ਕਰਾਂਗੇ। ਅਸ਼ਵਗੰਧਾ ਇੱਕ ਬਹੁਤ ਤਾਕਤਵਰ ਜੜੀ ਬੂਟੀ ਹੈ। ਇਸ ਨੂੰ ਇੰਡੀਅਨ ਜਿਨਸੈਂਗ ਜਾਂ ਵਿੰਟਰ ਚੈਰੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਆਮ ਤੌਰ ਤੇ ਇਸ ਦੀ ਜੜ ਦਾ ਇਸਤੇਮਾਲ ਕੀਤਾ ਜਾਂਦਾ ਹੈ। ਇਹ ਬਾਜ਼ਾਰ ਵਿੱਚ ਗੋਲੀਆਂ, ਲਿਕੁਇਡ ਜਾਂ ਪਾਊਡਰ ਦੇ ਰੂਪ ਵਿੱਚ ਮਿਲਦੀ ਹੈ। ਅਸ਼ਵਗੰਧਾ ਨੂੰ ਇੱਕ ਅਡੈਪਟੋਜਨ ਮੰਨਿਆ ਜਾਂਦਾ ਹੈ, ਜਿਸ ਦਾ ਮਤਲਬ ਹੈ ਕਿ ਇਹ ਤੁਹਾਡੇ ਸਰੀਰ ਨੂੰ ਤਣਾਅ ਜਾਣੀ ਸਟ੍ਰੈਸ ਨਾਲ ਨਜਿੱਠਣ ਵਿੱਚ ਮਦਦ ਕਰਦੀ ਹੈ। ਇਸ ਦੀ ਵਰਤੋਂ ਬੁਢਾਪੇ ਦੇ ਅਸਰ ਨੂੰ ਰੋਕਣ ਲਈ, ਮਾਸਪੇਸ਼ੀਆਂ ਨੂੰ ਮਜ਼ਬੂਤ ਬਣਾਉਣ ਲਈ ਅਤੇ ਦਿਮਾਗ ਜਾਂ ਨਸਾਂ ਦੀਆਂ ਬਿਮਾਰੀਆਂ ਦੇ ਇਲਾਜ ਲਈ ਵੀ ਕੀਤੀ ਜਾਂਦੀ ਹੈ। ਇਹ ਸਦੀਆਂ ਤੋਂ ਦੇਸੀ ਦਵਾਈਆਂ ਵਿੱਚ ਵਰਤੀ ਜਾ ਰਹੀ ਹੈ, ਪਰ ਅੱਜ ਕੱਲ੍ਹ ਇਹ ਥਾਇਰਾਇਡ ਦੇ ਇਲਾਜ ਲਈ ਕਾਫੀ ਮਸ਼ਹੂਰ ਹੋ ਗਈ ਹੈ। ਇਸ ਵੀਡੀਓ ਵਿੱਚ ਮੈਂ ਦੱਸੂੰਗਾ ਕਿ ਕੀ ਤੁਹਾਨੂੰ ਆਪਣਾ ਥਾਇਰਾਇਡ ਠੀਕ ਰੱਖਣ ਲਈ ਅਸ਼ਵਗੰਧਾ ਲੈਣੀ ਚਾਹੀਦੀ ਹੈ ਜਾਂ ਨਹੀਂ। ਥਾਇਰਾਇਡ ਇੱਕ ਤਿਤਲੀ ਦੇ ਆਕਾਰ ਦਾ ਅੰਗ ਹੈ ਜੋ ਤੁਹਾਡੀ ਗਰਦਨ ਦੇ ਹੇਠਲੇ ਹਿੱਸੇ ਵਿੱਚ ਹੁੰਦਾ ਹੈ। ਇਹ ਸਾਡੇ ਸਰੀਰ ਦੇ ਮੈਟਾਬੋਲਿਜ਼ਮ ਜਾਣੀ ਭੋਜਨ ਪਚਾਉਣ ਦੀ ਪ੍ਰਕਿਰਿਆ, ਹੱਡੀਆਂ ਦੀ ਸਿਹਤ ਅਤੇ ਸਰੀਰ ਦੇ ਵਿਕਾਸ ਲਈ ਬਹੁਤ ਜ਼ਰੂਰੀ ਰੋਲ ਅਦਾ ਕਰਦਾ ਹੈ। ਥਾਇਰਾਇਡ ਦੀ ਸਿਹਤ ਲਈ ਤਿੰਨ ਮੁੱਖ ਹਾਰਮੋਨ ਸਭ ਤੋਂ ਜ਼ਰੂਰੀ ਹਨ। ਪਹਿਲਾ ਹੈ T S H, ਇਹਨੂੰ ਕਹਿੰਦੇ ਆ ਥਾਇਰਾਇਡ ਸਟਿਮੂਲੇਟਿੰਗ ਹਾਰਮੋਨ। ਦੂਸਰਾ ਹੈ T three ਅਤੇ ਤੀਸਰਾ ਹੈ T four. T S H ਨੂੰ ਪਿਚਿਊਟਰੀ ਗਲੈਂਡ ਕੰਟਰੋਲ ਕਰਦਾ ਹੈ। ਇਹ ਸਾਡੇ ਦਿਮਾਗ ਦੇ ਹੇਠਲੇ ਹਿੱਸੇ ਵਿੱਚ ਮੂੰਗਫਲੀ ਦੇ ਦਾਣੇ ਜਿੰਨੀ ਛੋਟੀ ਜਿਹੀ ਗ੍ਰੰਥੀ ਹੁੰਦੀ ਹੈ। ਜਦੋਂ ਸਰੀਰ ਵਿੱਚ T three ਅਤੇ T four ਦਾ ਪੱਧਰ ਘਟ ਜਾਂਦਾ ਹੈ ਤਾਂ T S H release ਹੁੰਦਾ ਹੈ ਤਾਂ ਜੋ ਇਹਨਾਂ ਹਾਰਮੋਨਾਂ ਨੂੰ ਹੋਰ ਬਣਾਇਆ ਜਾ ਸਕੇ। ਜੇਕਰ ਇਹਨਾਂ ਹਾਰਮੋਨਾਂ ਦਾ ਤਾਲਮੇਲ ਜਾਣੀ ਸੰਤੁਲਨ ਵਿਗੜ ਜਾਵੇ ਤਾਂ ਇਹ ਥਾਇਰਾਇਡ ਦੀ ਬਿਮਾਰੀ ਦਾ ਸੰਕੇਤ ਹੋ ਸਕਦਾ ਹੈ। ਥਾਇਰਾਇਡ ਦੀਆਂ ਬਿਮਾਰੀਆਂ ਮੁੱਖ ਤੌਰ ਤੇ ਦੋ ਤਰ੍ਹਾਂ ਦੀਆਂ ਹੁੰਦੀਆਂ ਹਨ, ਹਾਈਪੋਥਾਇਰਾਇਡਿਜ਼ਮ ਅਤੇ ਹਾਈਪਰਥਾਇਰਾਇਡਿਜ਼ਮ। ਹਾਈਪੋਥਾਇਰਾਇਡਿਜ਼ਮ ਉਦੋਂ ਹੁੰਦਾ ਹੈ ਜਦੋਂ ਤੁਹਾਡਾ ਥਾਇਰਾਇਡ ਲੋੜ ਦੇ ਮੁਤਾਬਕ ਹਾਰਮੋਨ ਨਹੀਂ ਬਣਾਉਂਦਾ, ਜਾਣੀ ਘੱਟ ਹਾਰਮੋਨ ਬਣਾਉਂਦਾ ਹੈ। ਇਹ ਆਮ ਤੌਰ ਤੇ ਕੁਝ ਖਾਸ ਦਵਾਈਆਂ, ਆਇਓਡੀਨ ਦੀ ਕਮੀ ਜਾਂ ਹਾਸ਼ੀਮੋਟੋ ਨਾਮ ਦੀ ਬਿਮਾਰੀ ਦੇ ਕਾਰਨ ਹੁੰਦਾ ਹੈ। ਹਾਸ਼ੀਮੋਟੋ ਇੱਕ ਅਜਿਹੀ ਹਾਲਤ ਹੈ ਜਿਸ ਵਿੱਚ ਸਾਡਾ ਸਰੀਰ ਆਪਣੇ ਹੀ ਤੰਦਰੁਸਤ ਥਾਇਰਾਇਡ ਨੂੰ ਨੁਕਸਾਨ ਪਹੁੰਚਾਉਣ ਲੱਗ ਪੈਂਦਾ ਹੈ। ਹਾਈਪੋਥਾਇਰਾਇਡਿਜ਼ਮ ਦੇ ਆਮ ਲੱਛਣਾਂ ਵਿੱਚ ਭਾਰ ਵਧਣਾ, ਥਕਾਵਟ, ਕਬਜ਼, ਗਿੱਲੜ ਜਾਣੀ ਗਲੇ ਦਾ ਸੁੱਜਣਾ ਅਤੇ ਚਮੜੀ ਦਾ ਖੁਸ਼ਕ ਹੋਣਾ ਸ਼ਾਮਲ ਹੈ। ਇਸ ਦੇ ਉਲਟ ਹਾਈਪਰਥਾਇਰਾਇਡਿਜ਼ਮ ਉਦੋਂ ਹੁੰਦਾ ਹੈ ਜਦੋਂ ਥਾਇਰਾਇਡ ਹਾਰਮੋਨ ਲੋੜ ਤੋਂ ਜ਼ਿਆਦਾ ਬਣਨ ਲੱਗ ਪੈਂਦਾ ਹੈ। ਇਸ ਬਿਮਾਰੀ ਵਿੱਚ ਅਕਸਰ ਸਾਹ ਚੜ੍ਹਨਾ, ਦਿਲ ਦੀ ਧੜਕਣ ਵਧਣੀ ਘਟਣੀ, ਥਕਾਵਟ, ਵਾਲ ਝੜਨਾ ਅਤੇ ਬਿਨਾਂ ਕੋਸ਼ਿਸ਼ ਕੀਤੇ ਭਾਰ ਘਟਣਾ ਵਰਗੀਆਂ ਸਮੱਸਿਆਵਾਂ ਹੁੰਦੀਆਂ ਹਨ। ਆਮ ਤੌਰ ਤੇ ਇਹਨਾਂ ਦੋਵਾਂ ਬਿਮਾਰੀਆਂ ਦਾ ਇਲਾਜ ਅੰਗਰੇਜ਼ੀ ਦਵਾਈਆਂ ਨਾਲ ਕੀਤਾ ਜਾਂਦਾ ਹੈ, ਪਰ ਕੁਝ ਲੋਕ ਇਸ ਦੇ ਲਈ ਅਸ਼ਵਗੰਧਾ ਵਰਗੇ ਕੁਦਰਤੀ ਇਲਾਜ ਲੱਭਦੇ ਹਨ। ਭਾਵੇਂ ਅਸ਼ਵਗੰਧਾ ਦੇ ਸਿਹਤ ਨੂੰ ਬਹੁਤ ਸਾਰੇ ਫਾਇਦੇ ਹਨ, ਪਰ ਕੀ ਥਾਇਰਾਇਡ ਲਈ ਇਸ ਨੂੰ ਲੈਣਾ ਸਹੀ ਹੈ ਜਾਂ ਨਹੀਂ? ਆਮ ਤੌਰ ਤੇ ਅਸ਼ਵਗੰਧਾ ਅਤੇ ਥਾਇਰਾਇਡ ਬਾਰੇ ਅਜੇ ਬਹੁਤੀ ਖੋਜ ਜਾਣੀ ਰਿਸਰਚ ਨਹੀਂ ਹੋਈ ਹੈ, ਪਰ ਹਾਲ ਹੀ ਵਿੱਚ ਹੋਈਆਂ ਕੁਝ ਖੋਜਾਂ ਤੋਂ ਪਤਾ ਲੱਗਾ ਹੈ ਕਿ ਹਾਈਪੋਥਾਇਰਾਇਡਿਜ਼ਮ ਜਾਣੀ ਜਦੋਂ ਥਾਇਰਾਇਡ ਘੱਟ ਕੰਮ ਕਰਦਾ ਹੈ, ਇਸ ਦੇ ਵਿੱਚ ਅਸ਼ਵਗੰਧਾ ਦੇ ਨਤੀਜੇ ਕਾਫੀ ਉਮੀਦ ਵਾਲੇ ਹਨ, ਜਾਣੀ ਇਹ ਫਾਇਦਾ ਕਰ ਸਕਦੀ ਹੈ। ਹਾਈਪੋਥਾਇਰਾਇਡਿਜ਼ਮ ਵਾਲੇ ਪੰਜਾਹ ਲੋਕਾਂ ਤੇ ਅੱਠ ਹਫ਼ਤਿਆਂ ਦੀ ਇੱਕ ਖੋਜ ਜਾਣੀ ਸਟੱਡੀ ਕੀਤੀ ਗਈ। ਇਸ ਵਿੱਚ ਪਾਇਆ ਗਿਆ ਕਿ ਜਿਨ੍ਹਾਂ ਲੋਕਾਂ ਨੇ ਰੋਜ਼ਾਨਾ ਛੇ ਸੌ ਮਿਲੀਗ੍ਰਾਮ ਅਸ਼ਵਗੰਧਾ ਦੀ ਜੜ ਦਾ ਅਰਕ ਲਿਆ, ਉਹਨਾਂ ਦੇ ਥਾਇਰਾਇਡ ਲੈਵਲ ਵਿੱਚ ਕਾਫੀ ਸੁਧਾਰ ਹੋਇਆ। ਅਸ਼ਵਗੰਧਾ ਲੈਣ ਵਾਲੇ ਗਰੁੱਪ ਵਿੱਚ ਟੀ ਥ੍ਰੀ ਹਾਰਮੋਨ ਸਾਢੇ ਇਕਤਾਲੀ ਪਰਸੈਂਟ ਅਤੇ ਟੀ ਫੋਰ ਹਾਰਮੋਨ ਸਾਢੇ ਉੱਨੀ ਪਰਸੈਂਟ ਵੱਧ ਗਿਆ। ਇਸ ਦੇ ਨਾਲ ਹੀ ਉਹਨਾਂ ਦਾ T S H level ਸਾਢੇ ਸਤਾਰਾਂ ਪਰਸੈਂਟ ਘਟ ਗਿਆ, ਜੋ ਕਿ ਹਾਈਪੋਥਾਇਰਾਇਡਿਜ਼ਮ ਦੇ ਮਰੀਜ਼ਾਂ ਲਈ ਚੰਗੀ ਗੱਲ ਹੈ। ਇਸ ਦਾ ਕਾਰਨ ਇਹ ਹੋ ਸਕਦਾ ਹੈ ਕਿ ਅਸ਼ਵਗੰਧਾ ਕੋਰਟੀਸੋਲ ਨੂੰ ਘਟਾਉਂਦੀ ਹੈ। ਜਦੋਂ ਅਸੀਂ ਲੰਬੇ ਸਮੇਂ ਤੱਕ ਤਣਾਅ ਜਾਣੀ ਸਟ੍ਰੈਸ ਵਿੱਚ ਰਹਿੰਦੇ ਹਾਂ, ਤਾਂ ਸਰੀਰ ਵਿੱਚ ਕੋਰਟੀਸੋਲ ਵੱਧ ਜਾਂਦਾ ਹੈ, ਜਿਸ ਨਾਲ ਟੀ ਥ੍ਰੀ ਅਤੇ ਟੀ ਫੋਰ ਹਾਰਮੋਨ ਘੱਟ ਹੋ ਜਾਂਦੇ ਹਨ। ਅਸ਼ਵਗੰਧਾ ਇਸ ਤਣਾਅ ਨੂੰ ਘਟਾ ਕੇ ਥਾਇਰਾਇਡ ਹਾਰਮੋਨ ਵਧਾਉਣ ਵਿੱਚ ਮਦਦ ਕਰਦੀ ਹੈ। ਇੱਕ ਹੋਰ ਅੱਠ ਹਫ਼ਤਿਆਂ ਦੀ ਖੋਜ ਜਾਣੀ ਸਟੱਡੀ ਵਿੱਚ ਬਾਈਪੋਲਰ ਡਿਸਆਰਡਰ ਵਾਲੇ ਕੁਝ ਲੋਕਾਂ ਨੂੰ ਅਸ਼ਵਗੰਧਾ ਦਿੱਤੀ ਗਈ। ਭਾਵੇਂ ਇਸ ਵਿੱਚ ਤਿੰਨ ਲੋਕਾਂ ਦਾ ਟੀ ਫੋਰ ਹਾਰਮੋਨ ਲੈਵਲ ਵੱਧ ਗਿਆ ਸੀ, ਪਰ ਇਹ ਸਟੱਡੀ ਬਹੁਤ ਸੀਮਤ ਜਾਣੀ ਛੋਟੀ ਸੀ। ਅਸ਼ਵਗੰਧਾ ਦਾ ਹਾਈਪੋਥਾਇਰਾਇਡਿਜ਼ਮ ਤੇ ਲੰਬੇ ਸਮੇਂ ਤੱਕ ਕੀ ਅਸਰ ਹੁੰਦਾ ਹੈ, ਇਹ ਪੂਰੀ ਤਰ੍ਹਾਂ ਸਮਝਣ ਲਈ ਅਜੇ ਹੋਰ ਖੋਜਾਂ ਕਰਨ ਦੀ ਜ਼ਰੂਰਤ ਹੈ। ਹਾਈਪਰਥਾਇਰਾਇਡਿਜ਼ਮ ਜਾਣੀ ਵਧੇ ਹੋਏ ਥਾਇਰਾਇਡ ਅਤੇ ਅਸ਼ਵਗੰਧਾ ਬਾਰੇ ਇਨਸਾਨਾਂ ਤੇ ਅਜੇ ਤੱਕ ਕੋਈ ਖੋਜ ਜਾਣੀ ਸਟੱਡੀ ਨਹੀਂ ਹੋਈ ਹੈ, ਪਰ ਫਿਰ ਵੀ ਕੁਝ ਸਬੂਤ ਮਿਲਦੇ ਹਨ ਕਿ ਅਸ਼ਵਗੰਧਾ ਹਾਈਪਰਥਾਇਰਾਇਡਿਜ਼ਮ ਦੀ ਸਮੱਸਿਆ ਨੂੰ ਹੋਰ ਵਿਗਾੜ ਸਕਦੀ ਹੈ, ਕਿਉਂਕਿ ਇਹ ਟੀ ਥ੍ਰੀ ਅਤੇ ਟੀ ਫੋਰ ਹਾਰਮੋਨ ਨੂੰ ਵਧਾ ਦਿੰਦੀ ਹੈ, ਜਿਸ ਨਾਲ ਥਾਇਰੋਟੌਕਸਿਕੋਸਿਸ ਨਾਮ ਦੀ ਇੱਕ ਗੰਭੀਰ ਹਾਲਤ ਪੈਦਾ ਹੋ ਸਕਦੀ ਹੈ। ਥਾਇਰੋਟੌਕਸਿਕੋਸਿਸ ਉਦੋਂ ਹੁੰਦਾ ਹੈ ਜਦੋਂ ਤੁਹਾਡੇ ਸਰੀਰ ਵਿੱਚ ਥਾਇਰਾਇਡ ਹਾਰਮੋਨ ਬਹੁਤ ਜ਼ਿਆਦਾ ਵੱਧ ਜਾਂਦੇ ਹਨ, ਪਰ T S H ਦਾ ਲੈਵਲ ਬਹੁਤ ਘੱਟ ਹੋ ਜਾਂਦਾ ਹੈ। ਜੇਕਰ ਇਸ ਦਾ ਇਲਾਜ ਨਾ ਕੀਤਾ ਜਾਵੇ ਤਾਂ ਇਸ ਨਾਲ ਦਿਲ ਫੇਲ ਹੋ ਸਕਦਾ ਹੈ, ਭਾਰ ਬਹੁਤ ਘਟ ਸਕਦਾ ਹੈ, ਬੇਹੱਦ ਪਿਆਸ ਲੱਗ ਸਕਦੀ ਹੈ ਅਤੇ ਚਮੜੀ ਦੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਭਾਵੇਂ ਇਸ ਬਾਰੇ ਪੱਕਾ ਪਤਾ ਕਰਨ ਲਈ ਅਜੇ ਹੋਰ ਖੋਜ ਦੀ ਲੋੜ ਹੈ, ਪਰ ਫਿਰ ਵੀ ਅਸ਼ਵਗੰਧਾ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਵੋ, ਖਾਸ ਕਰਕੇ ਜੇ ਤੁਹਾਨੂੰ ਹਾਈਪਰਥਾਇਰਾਇਡਿਜ਼ਮ ਜਾਣੀ ਵਧੇ ਹੋਏ ਥਾਇਰਾਇਡ ਦੀ ਸ਼ਿਕਾਇਤ ਹੈ। ਜ਼ਿਆਦਾਤਰ ਤੰਦਰੁਸਤ ਲੋਕਾਂ ਲਈ ਅਸ਼ਵਗੰਧਾ ਲੈਣਾ ਸੁਰੱਖਿਅਤ ਮੰਨਿਆ ਜਾਂਦਾ ਹੈ, ਪਰ ਗਰਭਵਤੀ ਔਰਤਾਂ ਅਤੇ ਬੱਚੇ ਨੂੰ ਦੁੱਧ ਪਿਲਾਉਣ ਵਾਲੀਆਂ ਮਾਵਾਂ ਨੂੰ ਇਸ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਇਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਨੂੰ ਹਾਈਪਰਥਾਇਰਾਇਡਿਜ਼ਮ ਜਾਣੀ ਥਾਇਰਾਇਡ ਵਧਣ ਦੀ ਸਮੱਸਿਆ ਹੈ, ਉਹਨਾਂ ਨੂੰ ਵੀ ਇਸ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਇਹ ਜੜੀ ਬੂਟੀ ਕੁਝ ਖਾਸ ਦਵਾਈਆਂ ਨਾਲ ਮਿਲ ਕੇ ਨੁਕਸਾਨ ਵੀ ਕਰ ਸਕਦੀ ਹੈ, ਜਾਣੀ ਰਿਐਕਸ਼ਨ ਕਰ ਸਕਦੀ ਹੈ, ਜਿਵੇਂ ਕਿ ਨੀਂਦ ਲਿਆਉਣ ਵਾਲੀਆਂ ਜਾਂ ਦਿਮਾਗ ਨੂੰ ਸ਼ਾਂਤ ਕਰਨ ਵਾਲੀਆਂ ਦਵਾਈਆਂ, ਸਰੀਰ ਦੀ ਇਮਿਊਨਿਟੀ ਜਾਣੀ ਰੋਗਾਂ ਨਾਲ ਲੜਨ ਦੀ ਤਾਕਤ ਘਟਾਉਣ ਵਾਲੀਆਂ ਦਵਾਈਆਂ, ਦੌਰੇ ਪੈਣ ਜਾਂ ਮਿਰਗੀ ਦੀਆਂ ਦਵਾਈਆਂ। ਨਾਲ ਹੀ ਇਹਨਾਂ ਬਿਮਾਰੀਆਂ ਦੀਆਂ ਦਵਾਈਆਂ ਨਾਲ ਵੀ ਇਸ ਦਾ ਅਸਰ ਗਲਤ ਹੋ ਸਕਦਾ ਹੈ। ਡਾਇਬਟੀਜ਼, ਹਾਈ ਬਲੱਡ ਪ੍ਰੈਸ਼ਰ, ਦਿਮਾਗੀ ਬਿਮਾਰੀਆਂ, ਹਾਈਪੋਥਾਇਰਾਇਡਿਜ਼ਮ ਜਾਣੀ ਥਾਇਰਾਇਡ ਦਾ ਘੱਟ ਹੋਣਾ। ਇਸ ਤੋਂ ਇਲਾਵਾ ਅਸ਼ਵਗੰਧਾ ਤੁਹਾਡੇ ਇਮਿਊਨ ਸਿਸਟਮ ਜਾਣੀ ਰੋਗਾਂ ਨਾਲ ਲੜਨ ਦੀ ਤਾਕਤ ਨੂੰ ਬਹੁਤ ਤੇਜ਼ ਕਰ ਸਕਦੀ ਹੈ। ਇਸ ਨਾਲ ਆਟੋ ਇਮਿਊਨ ਬਿਮਾਰੀਆਂ ਹੋਰ ਵਿਗੜ ਸਕਦੀਆਂ ਹਨ, ਜਿਵੇਂ ਕਿ ਗਠੀਆ, ਮਲਟੀਪਲ ਸਕਲੇਰੋਸਿਸ ਤੇ ਲੂਪਸ। ਨਾਲ ਹੀ ਇਹ ਸਰੀਰ ਵਿੱਚ ਟੈਸਟੋਸਟੇਰੋਨ ਲੈਵਲ ਨੂੰ ਵਧਾ ਸਕਦੀ ਹੈ। ਇਸ ਲਈ ਜਿਨ੍ਹਾਂ ਮਰਦਾਂ ਨੂੰ ਪ੍ਰੋਸਟੇਟ ਕੈਂਸਰ ਹੈ, ਉਹਨਾਂ ਨੂੰ ਇਸ ਦੀ ਵਰਤੋਂ ਤੋਂ ਬਚਣਾ ਚਾਹੀਦਾ ਹੈ। ਇਸ ਲਈ ਅਸ਼ਵਗੰਧਾ ਦੀ ਵਰਤੋਂ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਡਾਕਟਰ ਨਾਲ ਸਲਾਹ ਕਰਨਾ ਹੀ ਸਭ ਤੋਂ ਵਧੀਆ ਹੈ।
ਅਸ਼ਵਗੰਧਾ ਆਮ ਤੌਰ ਤੇ ਗੋਲੀਆਂ ਦੇ ਰੂਪ ਵਿੱਚ ਲਈ ਜਾਂਦੀ ਹੈ। ਜ਼ਿਆਦਾਤਰ ਇਹ ਤਿੰਨ ਸੌ ਮਿਲੀਗ੍ਰਾਮ ਦੀਆਂ ਗੋਲੀਆਂ ਹੁੰਦੀਆਂ ਹਨ, ਜਿਨ੍ਹਾਂ ਨੂੰ ਰੋਟੀ ਖਾਣ ਤੋਂ ਬਾਅਦ ਦਿਨ ਵਿੱਚ ਦੋ ਵਾਰ ਲਿਆ ਜਾਂਦਾ ਹੈ। ਇਹ ਪਾਊਡਰ ਦੇ ਰੂਪ ਵਿੱਚ ਵੀ ਮਿਲਦੀ ਹੈ, ਜਿਸ ਨੂੰ ਪਾਣੀ, ਦੁੱਧ, ਜੂਸ ਜਾਂ ਸ਼ੇਕ ਵਿੱਚ ਮਿਲਾ ਕੇ ਪੀਤਾ ਜਾ ਸਕਦਾ ਹੈ। ਕੁਝ ਲੋਕ ਇਸ ਨੂੰ ਆਪਣੇ ਖਾਣੇ ਵਿੱਚ ਮਿਲਾ ਕੇ ਲੈਂਦੇ ਹਨ ਜਾਂ ਦਹੀਂ ਦੇ ਉੱਪਰ ਪਾ ਕੇ ਖਾਂਦੇ ਹਨ। ਇਸ ਤੋਂ ਇਲਾਵਾ ਤੁਸੀਂ ਅਸ਼ਵਗੰਧਾ ਦੀ ਚਾਹ ਵੀ ਬਣਾ ਸਕਦੇ ਹੋ। ਕਿਉਂਕਿ ਹੁਣ ਤੱਕ ਦੀ ਸਾਰੀ ਖੋਜ ਜਾਣੀ ਰਿਸਰਚ ਸਿਰਫ ਗੋਲੀਆਂ ਤੇ ਹੀ ਹੋਈ ਹੈ, ਇਸ ਲਈ ਅਜੇ ਇਹ ਪੱਕਾ ਨਹੀਂ ਕਿਹਾ ਜਾ ਸਕਦਾ ਕਿ ਪਾਊਡਰ ਅਤੇ ਚਾਹ ਦਾ ਅਸਰ ਵੀ ਗੋਲੀਆਂ ਵਰਗਾ ਹੀ ਹੁੰਦਾ ਹੈ ਜਾਂ ਨਹੀਂ। ਇਨਸਾਨਾਂ ਉੱਤੇ ਅਸ਼ਵਗੰਧਾ ਦੇ ਮਾੜੇ ਜਾਣੀ ਜ਼ਹਿਰੀਲੇ ਅਸਰ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ ਹੈ, ਇਸ ਲਈ ਇਸ ਦੀ ਵਰਤੋਂ ਕਰਨਾ ਆਮ ਤੌਰ ਤੇ ਸੁਰੱਖਿਅਤ ਮੰਨਿਆ ਜਾਂਦਾ ਹੈ। ਦਵਾਈ ਬਣਾਉਣ ਵਾਲੀ ਕੰਪਨੀ ਵੱਲੋਂ ਪੈਕਟ ਤੇ ਲਿਖੀ ਮਾਤਰਾ ਮੁਤਾਬਕ ਹੀ ਇਸ ਦੀ ਵਰਤੋਂ ਕਰੋ, ਜਦੋਂ ਤੱਕ ਕਿ ਤੁਹਾਡੇ ਡਾਕਟਰ ਨੇ ਤੁਹਾਨੂੰ ਕੁਝ ਹੋਰ ਸਲਾਹ ਨਾ ਦਿੱਤੀ ਹੋਵੇ। ਨਿਚੋੜ ਇਹ ਹੈ ਕਿ ਅਸ਼ਵਗੰਧਾ ਸਦੀਆਂ ਤੋਂ ਦੇਸੀ ਇਲਾਜ ਜਾਂ ਦਵਾਈਆਂ ਵਿੱਚ ਵਰਤੀ ਜਾ ਰਹੀ ਹੈ। ਸ਼ੁਰੂਆਤੀ ਖੋਜਾਂ ਤੋਂ ਪਤਾ ਲੱਗਾ ਹੈ ਕਿ ਇਹ ਹਾਈਪੋਥਾਇਰਾਇਡਿਜ਼ਮ, ਜਦੋਂ ਥਾਇਰਾਇਡ ਘੱਟ ਕੰਮ ਕਰਦਾ ਹੈ, ਵਾਲੇ ਮਰੀਜ਼ਾਂ ਦੇ ਥਾਇਰਾਇਡ ਲੈਵਲ ਵਿੱਚ ਸੁਧਾਰ ਕਰ ਸਕਦੀ ਹੈ, ਪਰ ਇਹ ਹਾਈਪਰਥਾਇਰਾਇਡਿਜ਼ਮ, ਜਦੋਂ ਥਾਇਰਾਇਡ ਜ਼ਿਆਦਾ ਕੰਮ ਕਰਦਾ ਹੈ, ਦੇ ਲੱਛਣਾਂ ਨੂੰ ਹੋਰ ਵਿਗਾੜ ਸਕਦੀ ਹੈ। ਇਸ ਲਈ ਜੇਕਰ ਤੁਹਾਨੂੰ ਥਾਇਰਾਇਡ ਦੀ ਕੋਈ ਬਿਮਾਰੀ ਹੈ ਤਾਂ ਅਸ਼ਵਗੰਧਾ ਲੈਣ ਤੋਂ ਪਹਿਲਾਂ ਆਪਣੇ ਡਾਕਟਰ ਨਾਲ ਸਲਾਹ ਜ਼ਰੂਰ ਕਰੋ।